ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਲੁਕੋਈ ਖੜੇ ਇਹਨਾਂ ਨੌਜਵਾਨਾਂ ਦੇ ਕਾਰਨਾਮੇ ਸੁਣ ਤੁਸੀਂ ਦੰਗ ਰਹਿ ਜਾਓਗੇ। ਦਰਅਸਲ ਇਹ ਨੌਜਵਾਨ ਟੌਰ ਦੇ ਨਾਲ ਬੁਲਟ ਮੋਟਰਸਾਈਕਲ ਤੇ ਬੈਠੇ ਜਾ ਰਹੇ ਸਨ, ਉਹ ਵੀ ਕੜਾਕੇ ਦੀ ਠੰਡ ਦੇ ਵਿੱਚ ਕੁੜੀਆਂ ਮੁੰਡਿਆਂ ਨੂੰ ਮਦਹੋਸ਼ ਕਰਨ ਵਾਲਾ ਸਮਾਨ ਲੈ ਕੇ ਜਾ ਰਹੇ ਸੀ, ਜਿਨ੍ਹਾਂ ਨੂੰ ਨਕੋਦਰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਪਿੰਡ ਵੀਰ ਦੇ ਫਾਟਕਾਂ ਨੇੜਿਓਂ ਕਾਬੂ ਕਰ ਲਿਆ। ਜਿਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਨਕੋਦਰ ਸੁਖਪਾਲ ਸਿੰਘ ਹੋਰਾਂ ਨੇ ਦੱਸਿਆ ਕਿ ਨੌਜਵਾਨਾਂ ਦੇ ਕੋਲੋਂ ਟੇਬਲ ਤੇ ਰੱਖੀ ਹੋਈ ਹੈਰੋਇਨ ਅਤੇ 4 ਮੋਬਾਈਲ ਅਤੇ ਲੱਖਾਂ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਡੀਐਸਪੀ ਨੇ ਅੱਗੇ ਜੋ ਕਿਹਾ ਉਹ ਵੀ ਸੁਣੋ।
ਇਹ ਜੀ ਕੱਲ ਸਾਡੇ ਐਸਐਚਓ ਸਦਰ ਨਕੋਦਰ, ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਕੋਈ ਦੋ ਜਿਹੜੇ ਨੇ, ਇੱਕ ਗੁਰਿੰਦਰਜੀਤ ਤੇ ਜਗਦੇਵ, ਇਹ ਦੋਨੇ ਜਿਹੜੇ ਆ ਇਹ ਨਸ਼ਾ ਵੇਚਣ ਦਾ ਆਦੀ ਨੇ ਅਤੇ ਇਲਾਕਾ ਜਿਹੜਾ ਨਕੋਦਰ ਦੇ ਏਰੀਏ ਦੇ ਵਿੱਚ ਨਸ਼ੇ ਵਗੈਰਾ ਵਗੈਰਾ ਦਾ ਜਿਹੜਾ ਵੱਡੇ ਤੌਰ ਤੇ ਜਿਹੜਾ ਇਹ ਕਰ ਰਹੇ ਆ ਸਮਗਲਿੰਗ। ਐਂਡ ਅੱਜ ਵੀ ਜਿਹੜਾ ਵਾ ਇਹ ਇੱਥੇ ਕਿਤੇ ਜੇ ਨਾਕਾ ਵਗੈਰਾ ਲਾਇਆ ਜਾਵੇ ਤੇ ਕਾਬੂ ਆ ਸਕਦੇ ਆ, ਜਿਸ ਤੇ ਇਹਨਾਂ ਨੇ ਜਿਹੜਾ ਨਾਕਾ ਲਾ ਕੇ ਤੇ ਇਹਨਾਂ ਨੂੰ ਕਾਬੂ ਕੀਤਾ। ਔਰ ਇਹਨਾਂ ਦੇ ਪਾਸੋਂ ਜਿਹੜਾ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮੁਖਵਿੰਦਰ ਸਿੰਘ ਭੁੱਲਰ ਜੀ ਅਤੇ ਐਸਪੀਡੀ ਸਾਹਿਬ jalandhar, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਰੱਖਦੇ ਹੋਏ ਔਰ ਨਸ਼ਿਆਂ ਨੂੰ ਬਿਲਕੁਲ ਦ੍ਰਿੜ ਸੰਕਲਪ ਹੈ ਅਸੀਂ ਆਪਣੇ ਏਰੀਏ ਦੇ ਵਿੱਚੋਂ ਬਿਲਕੁਲ ਇਰੈਡੀਕੇਟ ਕਰਨ ਲਈ, ਉਸੇ ਤਹਿਤ ਹੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਪਾਸੋਂ ਜਿਹੜਾ ਗੁਰਿੰਦਰਜੀਤ ਹੈ ਇਹਦੇ ਕੋਲੋਂ 2.5 ਕਿਲੋ ਹੈਰੋਇਨ ਔਰ ਜਿਹੜਾ ਜਗਦੇਵ ਹੈ ਇਹਦੇ ਕੋਲੋਂ 502 ਗ੍ਰਾਮ ਜਿਹੜੀ ਹੈਰੋਇਨ ਉਹ ਬਰਾਮਦ ਕੀਤੀ ਗਈ। ਔਰ ਇਸ ਤੋਂ ਇਲਾਵਾ ਇਹ ਜਿਹੜਾ ਗੁਰਜੀਤ ਸਿੰਘ ਹੈ, ਇੱਥੇ ਮੈਂ ਮੈਂਸ਼ਨ ਕਰਨਾ ਚਾਹਾਂਗਾ ਵੀ ਗੁਰਜੀਤ ਸਿੰਘ ਦਾ ਜਿਹੜਾ ਆਪਣਾ ਮਾਮਾ ਹੈ ਇਹ ਕੇਸ਼ਾ, ਇਹ ਵੀ ਅੱਜ ਤੋਂ 10 ਦਿਨ ਪਹਿਲਾਂ ਐਸਟੀਐਫ ਨੇ ਇਹਨੂੰ ਅਰੈਸਟ ਕੀਤਾ ਸੀਗਾ ਤੇ 5.5 ਕਿਲੋ ਹੈਰੋਇਨ ਇਹਦੇ ਕੋਲੋਂ ਜਿਹੜੀ ਹੈ ਇਹ ਬਰਾਮਦ ਕੀਤੀ ਸੀਗੀ। ਤੇ ਇਹ ਗੁਰਜੀਤ ਸਿੰਘ ਸਨ of Charanjit Singh ਵਾਸੀ ਮਹਿਣਵਾ ਥਾਣਾ ਸਦਰ ਕਪੂਰਥਲੇ ਦਾ ਰਹਿਣ ਵਾਲਾ ਔਰ ਇਹ 188/17 ਮੁਕੱਦਮਾ ਜਿਹੜਾ ਹੈਗਾ ਵਾ ਸਿਟੀ ਕਪੂਰਥਲੇ ਦਾ, ਉਹਦੇ ਵਿੱਚ ਇਹ ਪ੍ਰੋਕਲੇਮਡ ਅਫੈਂਡਰ ਵੀ ਹੈ। ਇਹ ਜਿਹੜੀ ਇਹਦੇ ਵਿੱਚ ਇਸ ਸਾਰੇ ਆਪਰੇਸ਼ਨ ਦੇ ਵਿੱਚ ਜਿਹੜੀ ਟੋਟਲ ਰਿਕਵਰੀ ਹੈ ਉਹ 3 ਕਿਲੋ 2 ਗ੍ਰਾਮ ਜਿਹੜੀ ਹੈ ਹੈਰੋਇਨ ਹੈ ਐਂਡ 78,000 ਰੁਪਇਆ ਜਿਹੜਾ ਉਹ ਡਰੱਗ ਮਨੀ ਜਿਹੜੀ ਹੈ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ, ਇੱਕ ਬੁਲਟ ਮੋਟਰਸਾਈਕਲ ਤੇ 4 ਜਿਹੜੇ ਆ ਮੋਬਾਈਲ ਫੋਨ ਬਰਾਮਦ ਕੀਤੇ ਗਏ ਆ। ਬਾਕੀ ਇਸ ਤੋਂ ਇਲਾਵਾ ਹੋਰ ਵੀ ਇਹਦੀ ਜਿਹੜੇ ਹੈ ਡੂੰਘਾਈ ਦੇ ਵਿੱਚ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕ ਸਾਰੇ ਹੀ ਪਤਾ ਕੀਤੇ ਜਾਣਗੇ ਵੀ ਇਹ ਮਾਲ ਇਹਨਾਂ ਨੂੰ ਕਿੱਥੋਂ ਸਪਲਾਈ ਆਉਂਦੀ ਹੈ ਤੇ ਕਿੱਥੇ ਅੱਗੇ ਕਿਹਨੂੰ ਕਿਹਨੂੰ ਜਾ ਕੇ ਵੇਚਦੇ ਸਪਲਾਈ ਕਰਦੇ ਆ।
ਤੇ ਸਰ, ਇਹਨਾਂ ਦੇ ਹੋਰ ਵੀ ਸਾਥੀ ਹੈਗੇ ਆ?
ਹਾਂ ਬਿਲਕੁਲ ਜੀ, ਮੈਂ ਤੁਹਾਨੂੰ ਉਹ ਦੱਸ ਰਿਹਾ ਵੀ ਇਸ ਪ੍ਰੀਲਿਮਿਨਰੀ ਸਟੇਜ ਤੇ ਇੱਕ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਜਿਹੜਾ ਮੇਨ ਰਕੇਸ਼ ਕੇਸਾ ਜਿਹੜਾ ਇਹਦਾ ਮਾਮਾ ਸੀਗਾ, ਇਹਦੇ ਮਾਮਾ ਅੰਦਰ ਜਾਣ ਦੇ ਬਾਅਦ ਇਹਦੇ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਇਹ ਆਇਆ ਵੀ ਆਪਣੇ ਮਾਮੇ ਦੇ ਨਾਲ ਰਲ ਕੇ ਕਰਦਾ ਸੀਗਾ। ਉਹਦੇ ਨਾਲ ਪਹਿਲੇ ਵੀ ਇਹਨੇ 2 ਕਨਸਾਈਨਮੈਂਟਸ ਜਾ ਕੇ amritsar ਦਿਹਾਤੀ ਦੇ ਏਰੀਏ ਚੋਂ ਜਿਹੜਾ ਬਾਰਡਰ ਲਾਗੇ ਦੇ ਏਰੀਆ 'ਚੋਂ ਕਿਤੇ ਲੈ ਕੇ ਆਉਂਦੀਆਂ ਵਾ। ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਕਿੱਥੋਂ ਲੈ ਕੇ ਆਉਂਦੀਆਂ ਸੀ, ਕੌਣ ਸੀਗੇ ਸਾਰੇ, ਉਹ ਸਾਰਾ ਨੈਟਵਰਕ ਉਹ ਅਸੀਂ ਉਹ ਕਰ ਰਹੇ ਹਾਂ। ਉਹ ਉਹਨਾਂ ਦਾ ਰਿਮਾਂਡ ਲੈ ਕੇ ਉਹ ਅੱਗੇ ਸਾਰਾ ਅਸੀਂ ਉਹਨੂੰ ਖੰਗਾਲਾਂਗੇ।
ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮਾਂ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਸ ਮਾਮਲੇ ਦੇ ਵਿੱਚ ਹੋਰ ਵੀ ਖੁਲਾਸੇ ਹੋ ਸਕਣ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।